ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਅੱਜ ਮੈਂ ਨਿਊ ਵੀਡੀਓ ਲੈ ਕੇ ਆਈ ਹਾਂ ਜੀ। ਮੈਂ ਨੀਚੇ ਨਾ ਬਾਰਡਰ ਦੇ ਡਿਜ਼ਾਈਨ ਨੇ ਅਲੱਗ-ਅਲੱਗ, ਜਿਵੇਂ ਅਲੱਗ ਬਾਰਡਰ ਡਿਜ਼ਾਈਨ ਹੈ ਇੱਥੇ ਤੱਕ। ਇੱਦਾਂ ਆਪਾਂ ਬਰੀਕ ਬਰੀਕ ਇੱਦਾਂ ਬਣਾ ਸਕਦੇ ਹਾਂ ਪੈਟਰਨ ਅਤੇ ਇੱਦਾਂ ਹੀ ਆਪਾਂ ਸੂਟ 'ਤੇ ਸਾਰੇ ਕਵਰ ਕਰ ਸਕਦੇ ਹਾਂ। ਬਹੁਤ ਸੋਹਣੇ ਲੱਗਦੇ ਆ ਸਰਦੀਆਂ ਦੇ ਵਿੱਚ। ਅਤੇ ਇੱਕ ਆਹ ਲੈ ਕੇ ਆਈ ਹਾਂ ਜੀ ਮੈਂ, ਇਹ ਦੇਖੋ, ਇਹ ਵੀ ਇਹ ਨੋਟ ਲਗਾਈ ਹੋਈ ਆ, ਇਹ ਉੱਪਰ ਫਲਾਵਰ ਬਣਾਏ ਹੋਏ ਆ। ਇੱਕ ਆਹ ਲੈ ਕੇ ਆਈ ਹਾਂ ਇੱਦਾਂ, ਇੱਕ ਆਹ ਲੈ ਕੇ ਆਈ ਹਾਂ ਜੀ, ਦੇਖੋ ਇਹ ਇੱਦਾਂ ਬਣਦਾ ਗਾ। ਅਤੇ ਇੱਕ ਇਹ ਮੈਂ ਕਾਂਟੀ ਵਾਲਾ ਲੈ ਕੇ ਆਈ ਹਾਂ ਜੀ, ਇਹਦੇ ਵਿਚਾਲੇ ਨੋਟ ਲੱਗਦੀ ਆ। ਅਤੇ ਇੱਕ ਮੈਂ ਆਹ ਲੈ ਕੇ ਆਈ ਹਾਂ, ਦੇਖੋ ਇੱਦਾਂ ਮੈਂ ਅਲੱਗ-ਅਲੱਗ ਲੈ ਕੇ ਆਈ ਹਾਂ ਜੀ। ਅਤੇ ਹੋਰ ਵੀ ਇਹਨਾਂ ਨੂੰ ਮੈਂ ਸਾਰੀ ਦਿਖਾਉਣੀ ਆ ਅਲੱਗ-ਅਲੱਗ, ਡਿਫਰੈਂਟ ਡਿਫਰੈਂਟ। ਅਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ, ਮੈਂ ਤੁਹਾਨੂੰ ਇੱਦਾਂ ਹੀ ਸਾਰੇ ਅਲੱਗ-ਅਲੱਗ ਬਾਰਡਰ ਡਿਜ਼ਾਈਨ ਦਿਖਾਉਣੀ ਆ ਜੀ। ਆਪਾਂ ਘੇਰੇ 'ਤੇ ਜਾਂ ਇਹ ਆਰਮ 'ਤੇ ਡਿਜ਼ਾਈਨ ਵੀ ਕਰ ਸਕਦੇ ਹਾਂ, ਇਹ ਆਪਾਂ ਘੇਰੇ 'ਤੇ ਵੀ ਕਰ ਸਕਦੇ ਹਾਂ, ਆਰਮ 'ਤੇ ਵੀ ਕਰ ਸਕਦੇ ਹਾਂ। ਬਹੁਤ ਸੋਹਣਾ ਲੱਗਦਾ ਜੀ। ਇਹ ਅਲੱਗ ਆ, ਇਹ ਅਲੱਗ ਆ। ਆ ਬੁਲੀਅਨ ਫਲਾਵਰ ਆ ਜੀ। ਇੱਦਾਂ ਵੀ ਆਪਾਂ ਸਾਰੇ ਸੂਟ ਦੇ ਵਿੱਚ ਛੋਟੇ ਛੋਟੇ ਬੁਲੀਅਨ ਪਾ ਕੇ ਬਹੁਤ ਸੋਹਣਾ ਫਲਾਵਰ ਆ ਜਿਹੜਾ ਉਹ ਕਵਰ ਕਰ ਸਕਦੇ ਹਾਂ ਸਾਰੇ ਸੂਟ ਦੇ ਵਿੱਚ। ਜਦੋਂ ਆਪਾਂ ਛੋਟੇ ਛੋਟੇ ਬੁਲੀਅਨ ਪਾਉਂਦੇ ਆਗੇ ਤਾਂ ਸੂਟ ਆਪਣਾ ਬਹੁਤ ਸੋਹਣਾ ਟਰੈਂਡਿੰਗ ਦੇ ਵਿੱਚ ਚਲਿਆ ਜਾਂਦਾ ਹੈਗਾ ਜੀ, ਬਹੁਤ ਸੋਹਣਾ ਲੱਗਦਾ। ਇਹ ਬਿਲਕੁਲ ਵੀ ਹਿਲਦੇ ਨਹੀਂ ਹੈਗੇ ਬਾਅਦ ਵਿੱਚ। ਦੇਖੋ ਜੀ ਕਿੰਨੀ ਸੋਹਣੀ ਇਹਦੀ ਲੁੱਕ ਬਣੀ ਹੋਈ ਆ, ਬਹੁਤ ਸੋਹਣੀ। ਤੁਹਾਨੂੰ ਨਜ਼ਦੀਕ ਤੋਂ ਮੈਂ ਬਿਲਕੁਲ ਦਿਖਾ ਰਹੀ ਹਾਂ। ਦੇਖੋ, ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ, ਫਿਰ ਤੁਹਾਨੂੰ ਹੋਰ ਵੀ ਬਹੁਤ ਸੋਹਣੇ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਮੈਂ ਬਹੁਤ ਬਾਰਡਰ ਡਿਜ਼ਾਈਨ ਦਿਖਾਉਣੀ ਆ ਜੀ। ਅਤੇ ਜੋ ਮੇਰੇ ਵੀਡੀਓ ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇੱਕ ਇਹ ਬਾਰਡਰ ਡਿਜ਼ਾਈਨ ਹੈ ਜੀ, ਇਹਦੇ ਆਲੇ ਦੁਆਲੇ ਨੋਟ ਲੱਗਦੀ ਹੈ ਇੱਦਾਂ ਅਤੇ ਵਿਚਾਲੇ ਫਲਾਵਰ ਪੈਂਦੇ ਆ ਅਤੇ ਇਹਨਾਂ ਦੇ ਵਿਚਾਲੇ ਵੀ ਨੋਟ ਲੱਗੀ ਹੋਈ ਆ, ਨੋਟ ਲੱਗੀ ਹੋਈ, ਆਲੇ ਦੁਆਲੇ ਪੱਤੀਆਂ ਬਣੀ ਹੋਈਆਂ। ਜੇ ਫੁੱਲ ਵੀਡੀਓ ਦੇਖਣੀ ਹੈ ਕਿਵੇਂ ਬਣਦਾ ਗਾ ਤਾਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਮੇਰੇ ਚੈਨਲ 'ਤੇ ਸਰਚ ਕਰਕੇ meet kadai designer 'ਤੇ ਸਰਚ ਕਰਕੇ ਤੁਸੀਂ ਇਹਨੂੰ ਦੇਖ ਸਕਦੇ ਹੋ ਕਿਵੇਂ ਬਣਦਾ। ਮੈਂ ਫੁੱਲ ਵੀਡੀਓ ਇਹਦੇ 'ਚ ਪਾਈ ਹੋਈ ਹੈ ਜੀ। ਇੱਕ ਤੁਹਾਨੂੰ ਹੋਰ ਦਿਖਾਉਣੀ ਆ ਮੈਂ, ਇੱਕ ਆ ਜੀ, ਇਹ ਵੀ ਆਪਣਾ ਘੇਰੇ ਦਾ ਕੰਮ ਆ। ਇੱਦਾਂ ਸਾਰੇ ਘੇਰੇ 'ਤੇ ਕਵਰ ਹੁੰਦਾ ਜੀ ਇਹ, ਇੱਦਾਂ ਮੋਤੀ ਲੱਗ ਕੇ ਅਤੇ ਇੱਦਾਂ ਇਹ ਇਹ ਵਾਈਟ ਮੋਤੀ ਲੱਗਦੇ ਆ ਅਤੇ ਇਹ ਥੋੜ੍ਹੇ ਜਿਹੇ ਗੋਲਡਨ 'ਚ ਮੋਤੀ ਨੇ ਅਤੇ ਉੱਪਰ ਬੁਲੀਅਨ ਦਾ ਸਟਿਚ ਬਣੇ ਹੋਈਆਂ ਨੇ ਅਤੇ ਆ ਵੀ ਬੁਲੀਅਨ ਦਾ ਬਣਿਆ ਹੋਇਆ ਹੈਗਾ। ਜਿਹੜੀ ਪੱਤੀ ਹੈ ਵੀ ਬੁਲੀਅਨ ਫਲਾਵਰ 'ਚ ਬਣੀ ਹੋਈ ਆ। ਇਹ ਵੀ ਤੁਸੀਂ ਜੇ ਫੁੱਲ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ meet kadai designer 'ਤੇ। ਅਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। ਹਰੇਕ ਦਾ ਸਮਝਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ, ਇਹ ਕਿਵੇਂ ਬਣਿਆ ਅਤੇ ਇਹਨੂੰ ਮਤਲਬ ਕਿ ਕਿੰਨੇ ਕਿਵੇਂ ਕਿੱਥੇ ਨੋਟ ਲੱਗਦੀ ਹੈ, ਕਿੱਥੇ ਉਹ ਲੱਗਦਾ ਫਲਾਵਰ ਲੱਗਦਾ, ਕਿੱਥੇ ਮੋਤੀ ਲੱਗਦਾ, ਕਿੱਦਾਂ ਲਗਾਇਆ, ਉਹ ਮੇਰੇ ਵੀਡੀਓ 'ਤੇ ਜਾ ਕੇ, ਮੇਰੇ ਚੈਨਲ 'ਤੇ ਜਾ ਕੇ ਮੇਰੀ ਵੀਡੀਓ ਗਈ ਜੇ ਇਸ ਦੇ ਉੱਤੇ ਬਣੀ ਹੋਈ ਫੁੱਲ, ਅਤੇ ਉਹਦੇ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਜੀ ਇਹ ਕਿਵੇਂ ਬਣਿਆ ਹੋਇਆ। ਠੀਕ ਹੈ ਜੀ। ਅਤੇ ਤੁਹਾਨੂੰ ਨਾਲ ਹੀ ਹੋਰ ਡਿਜ਼ਾਈਨ ਵਗੈਰਾ ਦਿਖਾਉਣੀ ਆ ਮੈਂ ਸੂਟਾਂ ਦੇ।
ਹਾਂਜੀ, ਇਹ ਨੋਟ ਲਗਾ ਕੇ ਮੈਂ ਨੀਚੇ ਫਲਾਵਰ ਬਣਾਇਆ ਹੈਗਾ ਤੇ ਉੱਪਰ ਪੱਤੀਆਂ ਬਣਾਈਆਂ ਨੇ ਤੇ ਇਦਾਂ ਹੀ ਆਹ ਲਗਾਇਆ ਹੈਗਾ। ਇਦਾਂ ਹੀ ਇਹ ਸਾਰੇ ਘੇਰੇ ਦੇ ਉੱਤੇ ਵਰਕ ਹੋਇਆ ਹੋਇਆ। ਇਹ ਆਰਮ ਦਾ ਡਿਜ਼ਾਈਨ ਆ ਜੀ। ਇਹ ਵੀ ਮੇਰੀ ਫੁੱਲ ਵੀਡੀਓ ਮੇਰੇ ਚੈਨਲ ਤੇ ਬਣੀ ਹੈ ਤੇ ਜਾ ਕੇ ਦੇਖ ਸਕਦੇ ਹੋ। ਇਹ ਬਹੁਤ ਸੋਹਣਾ ਫਲਾਵਰ ਡਿਜ਼ਾਈਨ ਬਣਦਾ ਜੀ। ਇਦਾਂ ਹੀ ਆਰਮ ਤੇ ਘੇਰੇ ਤੇ ਜੇ ਇਦਾਂ ਜੀ ਇਹਦੇ ਨੋਟ ਵਾਲੇ ਛੋਟੇ ਛੋਟੇ ਬੁਲੀਅਨ ਫਲਾਵਰ ਆਪਾਂ ਸਾਰੇ ਘੇਰੇ ਦੇ ਵਿੱਚ ਉੱਪਰ ਜੇ ਕਰਨੇ ਆ ਤਾਂ ਕਰ ਸਕਦੇ ਹਾਂ, ਨਹੀਂ ਨੀਚੇ ਇੱਕ ਬੇਲ ਵੀ ਰੱਖ ਸਕਦੇ ਹਾਂ, ਜਿਵੇਂ ਆਹ ਪਾਈ ਹੋਈ ਆ, ਇਦਾਂ ਹੀ ਬਾਂਹ ਦੇ ਵਿੱਚ ਪਾਉਣੀ ਆ ਆਪਾਂ। ਬਹੁਤ ਸੋਹਣਾ ਬਣਦਾ ਜੀ ਇਹ। ਇਹਨੂੰ ਤੁਸੀਂ ਕਿਸੇ ਵੀ ਫੈਬਰਿਕ ਉੱਤੇ ਜਾਂ ਕਿਸੇ ਵੀ ਕਲਰ ਉੱਤੇ ਕਰ ਸਕਦੇ ਹੋ। ਜੇਕਰ ਤੁਸੀਂ ਮੇਰੇ ਤੋਂ ਕਰਾਉਣਾ ਚਾਹੁੰਦੇ ਹੋ ਤਾਂ ਮੇਰੇ ਤੋਂ ਵੀ ਕਰਵਾ ਸਕਦੇ ਹੋ ਜੀ। ਇਹ ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ। ਅੱਜ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ। ਹਾਂਜੀ, ਇੱਕ ਇਹ ਪੱਤੀ ਆ, ਇਹ ਬਹੁਤ ਸੋਹਣਾ ਫਲਾਵਰ ਬਣਦਾ ਜੀ। ਇਹ ਦੇਖੋ, ਇਦਾਂ ਪੱਤੀ ਲਾ ਕੇ ਉੱਪਰ ਨੋਟ ਲੱਗਦੀ ਹੈ ਫਲਾਵਰ। ਫਲਾਵਰ ਬਸ ਆਪਾਂ ਨੂੰ ਨੋਟ ਤੇ ਬੁਲੀਅਨ ਬਣਾਉਣੇ ਆਉਣੇ ਚਾਹੀਦੇ। ਆਪਾਂ ਕੋਈ ਵੀ ਡਿਜ਼ਾਈਨ ਵਗੈਰਾ ਬਣਾ ਸਕਦੇ ਹਾਂ, ਆਪਾਂ ਨੂੰ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ ਜੀ ਕੋਈ ਵੀ ਡਿਜ਼ਾਈਨ ਵਗੈਰਾ ਬਣਾਉਣ ਲਈ। ਜੇਕਰ ਆਪਣੇ ਹੱਥ ਵਿੱਚ ਸਫਾਈ ਹੈ ਤਾਂ ਆਪਾਂ ਹਰ ਇੱਕ ਚੀਜ਼ ਨੂੰ ਪੂਰੀ ਚੰਗੀ ਤਰ੍ਹਾਂ ਪ੍ਰੋਪਰ ਬਣਾ ਸਕਦੇ ਹਾਂ ਜੀ। ਇੱਕ ਆਹ ਫਲਾਵਰ ਦੇਖੋ ਜੀ, ਇਹ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ। ਇਹ ਦੇਖੋ, ਇਹਦੇ ਵਿਚਾਲੇ ਮੈਂ ਕੱਟ ਦਾਣਾ ਲਗਾਇਆ ਤੇ ਪਾਰਲਾ ਲਗਾਇਆ ਮੋਤੀ। ਇਹ ਆਲੇ ਦੁਆਲੇ ਜਿਵੇਂ ਨੋਟ ਲਗਾਈ ਆ ਤੇ ਵਿਚਾਲੇ ਬੁਲੀਅਨ ਦਾ ਟੱਚ ਦਿੱਤਾ, ਬੁਲੀਅਨ ਫਲਾਵਰ ਦੇ ਵਾਂਗੂ ਬਣਦੇ ਆ ਜੀ ਇਹ। ਤੇ ਵਿਚਾਲੇ ਪਰਲਾ ਲਗਾਇਆ ਤੇ ਆ ਮੈਂ ਉਹ ਲਗਾਇਆ ਜੀ ਮੋਤੀ ਲਗਾਇਆ, ਕੱਟ ਦਾਣਾ ਜਿਹਨੂੰ ਕਹਿੰਦੇ ਆ, ਤੇ ਪੱਤੀ ਲਗਾਈ ਆ। ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਇਹਨੂੰ ਵੀ ਕਿਸੇ ਵੀ ਕਲਰ ਕਲਰ ਉੱਤੇ ਬਣਾ ਸਕਦੇ ਹਾਂ ਜੀ ਆਪਾਂ, ਕਿਸੇ ਵੀ ਫੈਬਰਿਕ ਉੱਤੇ ਇਹਨੂੰ ਬਣਾ ਸਕਦੇ ਹਾਂ ਆਪਾਂ। ਹਾਂਜੀ, ਇੱਕ ਇਹ ਰੋਜ਼ ਫਲਾਵਰ ਆ। ਇਹ ਜਿਹੜਾ ਰੋਜ਼ ਫਲਾਵਰ ਆ, ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਇਹਨੂੰ ਵੀ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਇਹ ਕਿੱਦਾਂ ਦਾ ਬਣਦਾ ਤਾਂ ਮੇਰੇ ਚੈਨਲ ਦੇ ਉੱਤੇ ਵੀਡੀਓ ਪਾਈ ਹੋਈ ਹੈ ਜੀ ਇਹਦੀ ਪੂਰੀ ਫੁੱਲ, ਤਾਂ ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਮੇਰੇ ਚੈਨਲ ਤੇ ਸਰਚ ਕਰਕੇ ਨੀਚੇ ਵੀਡੀਓ ਕਲਿੱਕ ਕਰਕੇ ਵੀਡੀਓ ਵਾਲੇ ਆਪਸ਼ਨ ਤੇ ਤੇ ਨੀਚੇ ਨੂੰ ਕਰਕੇ ਨੀਚੇ ਇਹ ਵੀਡੀਓ ਹੈਗੀ ਹੈ ਜੀ, ਇਹ 'ਤੇ ਆਪਾਂ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ ਵੀਡੀਓ ਕਿੱਦਾਂ ਦੀ, ਫਲਾਵਰ ਕਿੱਦਾਂ ਦਾ ਬਣਦਾ। ਇਹ ਬਹੁਤ ਸੋਹਣਾ ਬਣਦਾ। ਆਲੇ ਦੁਆਲੇ ਇਹ ਰੋਜ਼ ਫਲਾਵਰ ਵਿਚਾਲੇ ਨੋਟ ਇਹ ਕਿਵੇਂ ਬਣਦਾ ਤੇ ਵਿਚਾਲੇ ਫੇਰ ਨੋਟ ਦਾ ਟੱਚ ਦਿੱਤਾ ਜੀ ਮੈਂ ਤੇ ਪੱਤੀ ਵੀ ਕਵਰ ਕਰੀ ਆ। ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਦੇਖੋ ਕਿੰਨਾ ਸੋਹਣਾ, ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾ ਰਹੀ ਹਾਂ ਮੇਰੀ ਸਫਾਈ ਦਾ ਕੰਮ। ਆਪਾਂ ਨੂੰ ਸਫਾਈ ਆਉਣੀ ਚਾਹੀਦੀ ਹੈ ਜੀ ਪ੍ਰੋਪਰ, ਤਾਂ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ ਫਲਾਵਰ। ਇਹ ਦੇਖੋ, ਇਹ ਵੀ ਦੇਖੋ ਜੀ ਰੋਜ਼ ਫਲਾਵਰ ਹੀ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਉੱਦਾਂ ਹੀ ਰੋਜ਼ ਫਲਾਵਰ ਬਣਦਾ। ਇਹਨੂੰ ਆਪਾਂ ਕਿਸੇ ਵੀ ਤਰ੍ਹਾਂ ਨਾਲ ਡਿਜ਼ਾਈਨ ਵਗੈਰਾ ਬਣਾ ਸਕਦੇ ਹੋ। ਇਹ ਦੇਖੋ, ਇਹਦੇ ਵਿਚਾਲੇ ਮੈਂ ਕੱਟ ਦਾਣੇ ਦਾ ਯੂਜ਼ ਕਰਕੇ, ਆਲੇ ਦੇ ਪੱਤੀਆਂ ਯੂਜ਼ ਕਰਕੇ ਉਸ ਤਰ੍ਹਾਂ ਫਲਾਵਰ ਦਾ ਯੂਜ਼ ਕੀਤਾ। ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਤੇ ਇਹਦੇ ਉੱਪਰ ਆਪਾਂ ਇੱਦਾਂ ਨੋਟ ਲਗਾ ਦਿਓ ਛੋਟੀਆਂ ਛੋਟੀਆਂ, ਇਹ ਬਹੁਤ ਸੋਹਣਾ ਬਣ ਕੇ ਸੂਟ ਰੈਡੀ ਹੁੰਦਾ ਜੀ।
ਇਹਨੂੰ ਆਪਾਂ ਕਿਸੇ ਇਹਨੂੰ ਵੀ ਆਪਾਂ ਕਿਸੇ ਵੀ ਕਲਰ ਉੱਤੇ, ਕਿਸੇ ਫੈਬਰਿਕ ਉੱਤੇ, ਜਿਵੇਂ ਹੁਣ ਹੁਣ ਸਰਦੀਆਂ ਚੱਲ ਰਹੀਆਂ ਨੇ, ਪਸ਼ਮੀਨੇ ਉੱਤੇ, ਖਾਦੀ ਸਿਲਕ, ਬਹੁਤ ਤਰ੍ਹਾਂ ਦਾ ਕੱਪੜਾ ਜੀ, ਜਿਹਦੇ ਉੱਤੇ ਆਪਾਂ ਇਹਨੂੰ ਆਪਾਂ ਘਰੇ ਹੀ ਰੈਡੀ ਕਰਕੇ ਆਪਣਾ ਇੱਕ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ ਜੀ। ਇਸੇ ਤਰ੍ਹਾਂ ਨਿੱਕੀ ਬੂਟੀ ਦੇ ਸੂਟ ਵੀ ਮੇਰੀ ਵੀਡੀਓ ਪਾਈਆਂ ਹੋਈਆਂ ਨੇ, ਜੇਕਰ ਤੁਹਾਨੂੰ ਉਹ ਨਹੀਂ ਵੀ ਨਿੱਕੀ ਬੂਟੀ ਦੇ ਜਿਹੜੇ ਸੂਟ ਨੇ ਉਹ ਵੀ ਸਰਦੀਆਂ ਵਿੱਚ ਬਹੁਤ ਸੋਹਣੇ ਲੱਗਦੇ ਆ। ਜੇਕਰ ਤੁਸੀਂ ਉਹ ਵੀ ਔਡਰ ਮੈਨੂੰ ਕਰਨਾ ਚਾਹੁੰਦੇ ਹੋ ਤਾਂ ਮੈਂ ਵੀ ਕਰ ਸਕਦੀ ਹਾਂ, ਤੁਹਾਡਾ ਸੂਟ ਬਣਾ ਸਕਦੀ ਹਾਂ ਜੀ। ਮੈਨੂੰ ਔਡਰ ਕਰ ਸਕਦੇ ਹੋ ਕਿਸੇ ਵੀ ਡਿਜ਼ਾਇਨ ਉੱਤੇ, ਤੁਸੀਂ ਆਪਣੀ ਪਿਕ ਭੇਜ ਕੇ ਉਹ ਆਪਣਾ ਔਡਰ ਤਿਆਰ ਕਰ ਸਕਦੇ ਹੋ ਸੂਟ। YouTube 'ਤੇ ਮੈਸੇਜ ਕਰ ਸਕਦੇ ਹੋ ਮੈਨੂੰ ਜੀ, ਫਿਰ ਮੈਂ ਤੁਹਾਨੂੰ ਆਪਣਾ WhatsApp number ਦੇ ਕੇ ਤੁਹਾਡੇ ਨਾਲ ਗੱਲ ਕਰ ਸਕਦੀ ਹਾਂ ਜੀ। ਨਿੱਕੀ ਬੂਟੀ ਦੇ ਸੂਟਾਂ ਬਾਰੇ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਮੇਰੀ ਵੀਡੀਓ, ਤਾਂ ਉਹ ਵੀ ਮੈਨੂੰ ਮੇਰੇ ਚੈਨਲ ਦੇ ਉੱਤੇ ਪ੍ਰੋਪਰ ਦਿੱਤੀਆਂ ਹੋਈਆਂ ਨੇ ਜੀ ਦੋ ਤਿੰਨ। ਜੇਕਰ ਹੋਰ ਚਾਹੋਗੇ ਤਾਂ ਮੈਂ ਹੋਰ ਵੀ ਵੀਡੀਓ ਦੇ ਦਾਂਗੀ, ਕਿਉਂਕਿ ਵੀਡੀਓ ਬਣਾਉਣ ਦੇ ਉੱਤੇ ਬਹੁਤ ਜ਼ਿਆਦਾ ਤੁਸੀਂ ਆਪ ਦੇਖ ਸਕਦੇ ਹੋ, ਮੈਂ ਪ੍ਰੋਪਰ ਨਾ ਜ਼ੂਮ ਕਰਕੇ ਤੁਹਾਨੂੰ ਵੀਡੀਓ ਦਿਖਾ ਰਹੀ ਹਾਂ। ਇਹਦੇ ਵਿੱਚ ਮੇਰੀ ਕਿੰਨੀ ਸਫਾਈ ਆ ਫਲਾਵਰ ਦੇ ਵਿੱਚ, ਫਲਾਵਰ ਦੇ ਵਿੱਚ ਬਿਲਕੁਲ ਵੀ ਫਲਾਵਰ ਇੱਧਰ ਤੇ ਉੱਧਰ ਨਹੀਂ ਹੋਇਆ ਜੀ, ਬਿਲਕੁਲ ਉਸੇ ਤਰ੍ਹਾਂ ਹੀ ਪਿਆ ਗਾ। ਚਾਹੇ ਇਹਨੂੰ ਆਪਾਂ ਧੋ ਧੋ ਦਈਏ ਫਿਰ ਵੀ ਨਹੀਂ ਇਹਨੂੰ ਕੁਛ ਹੁੰਦਾ ਹੈਗਾ, ਫਲਾਵਰ ਉਸੇ ਤਰ੍ਹਾਂ ਹੀ ਰਹਿੰਦਾ ਗਾ। ਬਸ ਆਪਣੇ ਹੱਥ ਹੱਥ ਦੇ ਵਿੱਚ ਇਸ ਚੀਜ਼ ਨੂੰ ਬਣਾਉਣ ਦੀ ਕਲਾ ਹੋਣੀ ਚਾਹੀਦੀ ਹੈ ਜੀ। ਜੇਕਰ ਆਪਣੇ ਹੱਥ ਦੇ ਵਿੱਚ ਸਫਾਈ ਆ, ਜੇਕਰ ਆਪ ਨੂੰ ਸਿੱਖਣ ਦਾ ਹੁਨਰ ਆ ਵੀ ਮੈਂ ਇਹ ਕੰਮ ਨੂੰ ਸਿੱਖਣਾ, ਤਾਂ ਆਪਾਂ ਕਿਸੇ ਵੀ ਕੰਮ ਨੂੰ ਸਿੱਖ ਸਕਦੇ ਹਾਂ ਜੀ। ਇਹ ਆਪਣੀ ਮਿਹਨਤ ਹੁੰਦੀ ਆ, ਕਿਉਂਕਿ ਆਪਣੇ ਕਹਿੰਦੇ ਹੁੰਦੇ ਆ ਹੱਥ ਦੀ ਕਲਾ ਕੋਈ ਵੀ ਨਹੀਂ ਖੋਹ ਸਕਦਾ, ਜੇਕਰ ਆਪਣੇ ਹੱਥ ਦੇ ਵਿੱਚ ਕਲਾ ਜੀ। ਬਾਕੀ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਹੈ ਜ਼ਰੂਰ ਦੱਸਿਆ ਕਰੋ ਜੀ। ਧੰਨਵਾਦ, ਰੱਬ ਰਾਖਾ।